ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। 16, 17 ਅਤੇ 18 ਜੂਨ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਹਿਸਾਬ ਕਿਤਾਬ ਰਹੇਗਾ ਗਰਮੀ ਦਾ, ਬੱਦਲਬਾਈ ਅਤੇ ਮੀਂਹ ਦੀ ਕੀ ਉਮੀਦ ਹੈ, ਕਿਉਂਕਿ ਲਗਾਤਾਰ ਇੱਕ ਤੋਂ ਬਾਅਦ ਇੱਕ ਸਿਸਟਮ ਪੰਜਾਬ ਵੱਲ ਹੁਣ ਕੂਚ ਕਰ ਰਿਹਾ ਹੈ। ਅਗਰ ਗੱਲ ਕੀਤੀ ਜਾਵੇ ਤਾਂ ਬਹੁਤ ਹੱਦ ਤੱਕ ਪੰਜਾਬ ਦੇ ਤਾਪਮਾਨ ਦੇ ਵਿੱਚ ਗਿਰਾਵਟ ਆਈ ਹੈ, ਕਿਉਂਕਿ ਲਗਾਤਾਰ ਬੱਦਲਵਾਈ ਸਿਸਟਮ ਪੰਜਾਬ ਦੇ ਉੱਪਰ ਬਰਕਰਾਰ ਹੈ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਲਗਭਗ ਬਹੁਤੇ ਇਲਾਕੇ ਜਿਹੜੇ ਬੱਦਲਵਾਈ ਦੇ ਨਾਲ ਇਸ ਸਮੇਂ ਘਿਰੇ ਹੋਏ ਨੇ। ਤਾਜ਼ਾ ਸੈਟਲਾਈਟ ਇਮੇਜ ਤੋਂ ਇਹ ਕਲੀਅਰ ਹੋ ਰਿਹਾ ਜੀ। ਤੇ ਨਾਲ ਦੀ ਨਾਲ ਹੁਣ ਇੱਕ ਹਲਕੇ ਦਰਮਿਆਨਾ ਸਿਸਟਮ ਜੋ ਕਿ ਹੌਲੀ ਹੌਲੀ ਭਾਰਾ ਰੂਪ ਲੈ ਰਿਹਾ, ਉਹ ਵੀ ਹੁਣ ਪੰਜਾਬ ਵੱਲ ਕੂਚ ਕਰ ਰਿਹਾ, ਜਿਸ ਦੇ ਸਿੱਟੇ ਵਜੋਂ ਆਉਂਦੇ ਲਗਾਤਾਰ 3 ਦਿਨ, ਯਾਨੀ ਕਿ ਅੱਜ 16, 17 ਅਤੇ 18 ਜੂਨ ਹਲਕਾ, ਦਰਮਿਆਨਾ ਅਤੇ ਕਿਸੇ ਕਿਸੇ ਇਲਾਕੇ ਵਿੱਚ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ ਹੈ, ਜਿਸ ਦੇ ਨਾਲ ਤਾਪਮਾਨ ਦੇ ਵਿੱਚ ਹੋਰ ਵੱਡੀ ਗਿਰਾਵਟ ਆਵੇਗੀ। ਬੀਤੀ ਕੱਲ੍ਹ ਐਵਰੇਜ ਤਾਪਮਾਨ ਪੰਜਾਬ ਦੇ ਵਿੱਚ 40 ਡਿਗਰੀ ਅਤੇ 40 ਡਿਗਰੀ ਤੋਂ ਥੱਲੇ ਰਿਹਾ, ਜਿਸ ਦੇ ਕਾਰਨ ਗਰਮੀ ਤੋਂ ਵੱਡੀ ਰਾਹਤ ਪੰਜਾਬ ਵਾਸੀਆਂ ਨੂੰ ਮਿਲੀ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਤਾਪਮਾਨ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਚੈਨਲ ਤੇ ਅਗਰ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਮਿਸ ਨਾ ਕਰ ਸਕੋ। ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ। ਅਗਰ ਤੁਸੀਂ ਸਾਨੂੰ YouTube ਤੇ ਦੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਫੋਲੋ ਕਰ ਲਓ, ਸੌਰੀ, ਅਗਰ ਫੇਸਬੁੱਕ ਤੇ ਦੇਖ ਰਹੇ ਹੋ ਚੈਨਲ ਨੂੰ ਫੋਲੋ ਕਰ ਲਓ, YouTube ਤੇ ਦੇਖ ਰਹੇ ਹੋ ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਗੱਲ ਕਰਦੇ ਹਾਂ ਹੁਣ ਤਾਜ਼ਾ ਮੌਸਮ ਵਿਭਾਗ ਦੇ ਕੀ ਅਲਰਟ ਜਾਰੀ ਹੋਏ ਨੇ ਜੀ। ਮੌਸਮ ਵਿਭਾਗ ਦੇ ਅਲਰਟ ਮੁਤਾਬਕ ਤੁਸੀਂ ਦੇਖ ਸਕਦੇ ਹੋ 16 ਤਰੀਕ ਨੂੰ ਮੀਂਹ ਦੇ ਜੋ ਅਲਰਟ ਨੇ ਉਹ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਵਿੱਚ ਦਿਖਾਈ ਦੇ ਰਹੇ ਨੇ, ਕਿਉਂਕਿ ਜਿਸ ਤਰੀਕੇ ਨਾਲ ਪੂਰਬੀ ਹਵਾ ਚੱਲ ਰਹੀ ਹੈ ਅਤੇ ਜੋ ਸਿਸਟਮ ਹਰਿਆਣੇ ਵੱਲ ਬਣੇ ਹੋਏ ਨੇ ਉਹ ਹੌਲੀ ਹੌਲੀ ਪੰਜਾਬ ਵੱਲ ਕੂਚ ਕਰਨਗੇ ਤੇ ਪੂਰਬੀ ਇਲਾਕਾ ਯਾਨੀ ਕਿ ਹਿਮਾਚਲ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਜ਼ਿਆਦਾ ਚਾਂਸ ਨੇ ਮੀਂਹ ਦੇ। ਪਰ ਜਿਸ ਤਰੀਕੇ ਨਾਲ ਸਿਸਟਮ ਬਣ ਰਹੇ ਨੇ ਤਾਂ ਹਲਕੇ ਦਰਮਿਆਨੀ ਬੱਦਲਬਾਈ ਦੇ ਨਾਲ ਕਿਣਮਣ ਕਣੀ ਬਾਕੀ ਪੰਜਾਬ ਦੇ ਵਿੱਚ ਵੀ ਦੇਖੀ ਜਾ ਸਕੇਗੀ। ਨਾਲ ਦੀ ਨਾਲ ਅਗਰ ਗੱਲ ਕਰੀਏ ਤਾਂ 17 ਅਤੇ 18 ਜੂਨ ਦੀ, ਤਾਂ 17 18 ਜੂਨ ਨੂੰ ਵੀ ਸੇਮ ਹਾਲਾਤ ਨੇ। ਤੁਸੀਂ ਦੇਖੋਗੇ ਤਾਂ ਇਸੇ ਤਰੀਕੇ ਨਾਲ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ। ਤੇ ਇਸੇ ਤਰੀਕੇ ਨਾਲ 18 ਜੂਨ ਨੂੰ ਵੀ ਹਾਲਾਤ ਸੇਮ ਹੀ ਬਣਦੇ ਦਿਖਾਈ ਦੇ ਰਹੇ ਨੇ 17 ਅਤੇ 18 ਜੂਨ ਵਰਗੇ ਹੀ, ਕਿ ਲਗਾਤਾਰ ਬੱਦਲਬਾਈ ਦਾ ਮਾਹੌਲ ਸਾਨੂੰ ਉੱਤਰੀ ਪੰਜਾਬ ਅਤੇ ਪੂਰਬੀ ਪੰਜਾਬ ਵਿੱਚ ਦੇਖਣ ਨੂੰ ਮਿਲੇਗਾ, ਯਾਨੀ ਕਿ ਇਹਨਾਂ ਇਲਾਕੇ ਵਿੱਚ ਜ਼ਿਆਦਾ ਉਮੀਦ ਹੈ ਮੀਂਹ ਦੀ ਬਾਕੀ ਪੰਜਾਬ ਦੇ ਨਾਲੋਂ। ਪਰ ਜਿਸ ਤਰੀਕੇ ਨਾਲ ਸਿਸਟਮ ਬਣ ਰਹੇ ਨੇ ਤਾਂ ਉਮੀਦ ਹੈ ਕਿ ਬਾਕੀ ਪੰਜਾਬ ਦੇ ਵਿੱਚ ਵੀ ਕਿਣਮਣ ਕਣੀ ਦਾ ਮਾਹੌਲ ਦੇਖਣ ਨੂੰ ਮਿਲੇਗਾ। ਇਹ ਅਲਰਟ ਉਹ ਹੈ ਜੀ ਜਿਹੜੇ ਯੈਲੋ ਅਲਰਟ, ਯਾਨੀ ਕਿ ਜ਼ਿਆਦਾ ਮੀਂਹ ਉਮੀਦ ਹੈ। ਬਾਕੀ ਪੰਜਾਬ ਦੇ ਵਿੱਚ ਵੀ ਕਿਣਮਣ ਕਣੀ ਬੱਦਲਵਾਈ ਦਾ ਮਾਹੌਲ ਬਣਿਆ ਰਹੇਗਾ, ਜਿਸ ਦੇ ਨਾਲ ਤਾਪਮਾਨ ਅੰਡਰ ਕੰਟਰੋਲ ਰਹਿਣਗੇ, ਯਾਨੀ ਕਿ 40 ਜਾਂ 40 ਡਿਗਰੀ ਦੇ ਨੇੜੇ ਤੇੜੇ ਹੀ ਤਾਪਮਾਨ ਬਣੇ ਰਹਿਣਗੇ। ਹੁਣ 47 ਡਿਗਰੀ ਤੱਕ ਤਾਪਮਾਨ ਦੀ ਉਮੀਦ ਘੱਟ ਹੀ ਹੈ ਕਿ ਇੰਨਾ ਜ਼ਿਆਦਾ ਤਾਪਮਾਨ ਵਧੇਗਾ। ਹੁਣ ਸਾਨੂੰ ਇਹ ਲਗਾਤਾਰ ਮਹਿਸੂਸ ਹੋ ਰਿਹਾ ਕਿ ਤਾਪਮਾਨ ਵੀ ਘਟੇ ਨੇ। ਰਾਤ ਦੇ ਸਮੇਂ ਜੋ ਪਹਿਲਾਂ ਏਸੀ ਫੇਲ ਹੋ ਚੁੱਕੇ ਸਨ, ਹੁਣ ਰਾਤ ਨੂੰ ਏਸੀ ਦੀ ਠੰਡ ਵੱਧਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਤੋਂ ਕਿ ਸਾਫ਼ ਕਲੀਅਰ ਹੋ ਰਿਹਾ ਕਿ ਤਾਪਮਾਨ ਹੁਣ ਘਟ ਰਹੇ ਨੇ। ਅਤੇ ਦੂਜੀ ਗੱਲ ਇਹ ਵੀ ਹੈ, ਪੂਰਬ ਦੀ ਹਵਾ ਚੱਲਣ ਕਾਰਨ ਹਵਾ ਦੇ ਵਿੱਚ ਨਮੀ ਦੀ ਮਾਤਰਾ ਵਧੀ ਹੈ। ਦਿਨ ਦੇ ਵੇਲੇ ਮੁੜਕਾ ਪਸੀਨਾ ਜ਼ਿਆਦਾ ਵੱਧ ਚੁੱਕਿਆ, ਯਾਨੀ ਕਿ ਨਮੀ ਦੀ ਮਾਤਰਾ ਵਧਣ ਦੇ ਕਾਰਨ ਹੁਣ ਰਾਤ ਨੂੰ ਵੀ ਹਵਾ ਦੇ ਵਿੱਚ ਠੰਡ ਦਾ ਅਹਿਸਾਸ ਜ਼ਿਆਦਾ ਹੋ ਰਿਹਾ ਹੈ। ਬਾਕੀ ਮੌਸਮ ਕਿਸੇ ਕਿਸੇ ਇਲਾਕੇ ਵਿੱਚ ਕੜਾਕੇ ਦੀ ਅਗਰ ਧੁੱਪ ਪੈਂਦੀ ਵੀ ਹੈ ਤਾਂ ਤਾਪਮਾਨ ਬਹੁਤ ਜ਼ਿਆਦਾ ਨਹੀਂ ਵਧਣਗੇ। ਹੁਣ ਥੋੜ੍ਹੀ ਜਿਹੀ ਰਾਹਤ ਪੰਜਾਬ ਵਾਸੀਆਂ ਨੂੰ ਮਿਲਦੀ ਦਿਖਾਈ ਦੇਵੇਗੀ। ਬਾਕੀ ਇਸ ਤੋਂ ਇਲਾਵਾ ਕੋਈ ਨਵੀਂ ਅਪਡੇਟ ਆਵੇਗੀ ਤਾਂ ਉਹ ਜਾਣਕਾਰੀ ਵੀ ਸਾਂਝੀ ਕਰ ਦੇਵਾਂਗੇ। ਅਤੇ ਚੈਨਲ 'ਤੇ ਲਗਾਤਾਰ ਵੀਡੀਓਜ਼ ਦੇਖਦੇ ਰਹੇ ਕਰੋ। ਦੁਪਹਿਰ ਦੀ ਜਾਣਕਾਰੀ 1:30 ਤੋਂ 2 ਵਜੇ ਤੱਕ ਅਤੇ ਰਾਤ ਦੀ ਜਾਣਕਾਰੀ ਸ਼ਾਮ 6, 6:30 ਵਜੇ ਤੱਕ ਤੁਹਾਨੂੰ ਪਹੁੰਚਦੀ ਕਰ ਦੇਵਾਂਗੇ। ਮਿਲਦੇ ਅਗਲੀ ਵੀਡੀਓ ਲੈ ਕੇ ਜਲਦ। ਜਾਣਕਾਰੀ ਚੰਗੀ ਲੱਗੀ ਹੈ, ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।